ਸਾਉਣ ਮਹੀਨੇ ਤੇ ਮੇਰੀ ਰਚਨਾ ਵਾ ਵਿਛੋੜਾ। ਸਾਉਣ ਮਹੀਨੇ ਕਾਲੇ ਬੱਦਲਾਂ ਕਿਣਮਿਣ ਕਿਣਮਿਣ ਲਾਈ। ਸਾਉਣ ਮਹੀਨੇ ਕਾਲੇ ਬੱਦਲਾਂ ਕਿਣਮਿਣ ਕਿਣਮਿਣ ਲਾਈ, ਕੂੜੇ ਖੀਰਾਂ ਭੁੱਲ ਗਏ ਸਾਰੇ, ਤੇਰੀ ਵਿੱਚ ਜੁਦਾਈ। ਸਾਉਣ ਮਹੀਨੇ ਕਾਲੇ ਬੱਦਲਾਂ ਕਿਣਮਿਣ ਕਿਣਮਿਣ ਲਾਈ, ਕੂੜੇ ਖੀਰਾਂ ਭੁੱਲ ਗਏ ਸਾਰੇ, ਤੇਰੀ ਵਿੱਚ ਜੁਦਾਈ। ਨੱਚਣਾ ਟੱਪਣਾ ਪੀਂਘਾਂ ਭੁੱਲੀਆਂ, ਨੱਚਣਾ ਟੱਪਣਾ ਪੀਂਘਾਂ ਭੁੱਲੀਆਂ, ਬਿਰਹੋਂ ਬੜਾ ਸਤਾਇਆ। ਪਤਝੜ ਬਾਅਦ ਆਈ ਹਰਿਆਲੀ, ਤੂੰ ਫੇਰਾ ਨਾ ਪਾਇਆ।
ਆਹ, ਵਾਹ ਜੀ ਵਾਹ।
ਕਾਲੇ ਬੱਦਲ ਵੇਖ ਪਪੀਹਾ, ਕਾਲੇ ਬੱਦਲ ਵੇਖ ਪਪੀਹਾ, ਖੁਸ਼ੀਆਂ ਪਿਆ ਮਨਾਵੇ। ਨਰ ਨਾਰੀ ਪਸ਼ੂ ਪੰਛੀ ਖੁਸ਼ ਨੇ, ਮੋਰ ਵੀ ਪੈਲਾਂ ਪਾਵੇ।
ਕਿਆ ਬਾਤ!
ਕਿਸ ਦੇ ਲਈ ਮੈਂ ਪਲੰਘ ਨਿਵਾਰੀ, ਕਿਸ ਦੇ ਲਈ ਮੈਂ ਪਲੰਘ ਨਿਵਾਰੀ, ਵਿਹੜੇ ਦੇ ਵਿੱਚ ਡਾਹਵਾਂ। ਕਿਸ ਦੇ ਲਈ ਮੈਂ ਪਲੰਘ ਨਿਵਾਰੀ, ਵਿਹੜੇ ਦੇ ਵਿੱਚ ਡਾਹਵਾਂ।
ਬਹੁਤ ਵਧੀਆ।
ਹਾਰ ਸ਼ਿੰਗਾਰ ਮੇਰੇ ਪੈ ਗਏ ਫਿੱਕੇ, ਆ ਸੋਹਣਿਆ ਤਰਲੇ ਪਾਵਾਂ।
ਕਿਆ ਬਾਤ, ਬਹੁਤ ਵਧੀਆ।
ਕਿਸ ਕੰਮ ਮੇਰੇ ਬਾਗ ਬਹਾਰਾਂ, ਕਿਸ ਕੰਮ ਮੇਰੇ ਬਾਗ ਬਹਾਰਾਂ, ਜੇ ਫੁੱਲ ਨਾ ਲੱਗੇ ਡਾਲੀ। ਕਿਸ ਕੰਮ ਮੇਰੇ ਬਾਗ ਬਹਾਰਾਂ, ਜੇ ਫੁੱਲ ਨਾ ਲੱਗੇ ਡਾਲੀ। ਯਾਦ ਤੇਰੀ ਵਿੱਚ ਤੜਫਾਂ ਹਰਦਮ, ਤੂੰ ਆ ਬਾਗ ਦਿਆ ਮਾਲੀ। ਬਿਨ ਤੇਰੇ ਮੈਨੂੰ ਕੁਝ ਨਾ ਸੁੱਝਦਾ, ਬਿਨ ਤੇਰੇ ਮੈਨੂੰ ਕੁਝ ਨਾ ਸੁੱਝਦਾ, ਨਾ ਕੁਝ ਮਨ ਨੂੰ ਭਾਵੇ। ਤੇਰੇ ਬਾਝੋਂ ਸੋਹਣਿਆ ਸੱਜਣਾ, ਕੋਈ ਨਾ ਰੀਝਾਂ ਲਾਵੇ। ਤੂੰ ਨਿਮਾਣਿਆ ਦਿਲ ਦਾ ਮਹਿਰਮ, ਤੂੰ ਨਿਮਾਣਿਆ ਦਿਲ ਦਾ ਮਹਿਰਮ, ਤੇਰੀਆਂ ਤੱਕਦੀ ਰਾਹਾਂ। ਤੂੰ ਨਿਮਾਣਿਆ ਦਿਲ ਦਾ ਮਹਿਰਮ, ਤੇਰੀਆਂ ਤੱਕਦੀ ਰਾਹਾਂ। ਆ ਜਾ ਵੇ ਮੇਰੇ ਦਿਲ ਦੇ ਵਿਹੜੇ, ਤੇਰੀ ਝਲਕ ਵੇਖ ਤਰ ਜਾਵਾਂ, ਤੇਰੀ ਝਲਕ ਵੇਖ ਤਰ ਜਾਵਾਂ। ਧੰਨਵਾਦ।
ਬਹੁਤ ਵਧੀਆ, ਬਹੁਤ ਹੀ ਵਧੀਆ।